ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸੋਹਣੇ ਸੋਹਣੇ ਸੂਟ ਤੁਸੀਂ ਸਭ ਤੋਂ ਪਹਿਲਾਂ ਵੇਖ ਸਕੋ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਵਾਲੇ ਬਹੁਤ ਸੋਹਣੇ ਸੂਟ ਨੇ, ਜਿਹੜੇ ਕਿ ਬਹੁਤ ਹੀ ਖਾਸ ਰਹਿਣ ਵਾਲੇ ਸੂਟ ਨੇਗੇ। ਆਪਾਂ ਜਿਹੜੇ ਸੂਟ ਰੈਡੀ ਕੀਤੇ ਨੇ, ਤੁਹਾਨੂੰ ਦਿਖਾਉਣੇ। ਇਹ ਆਪਣੇ ਆਰਡਰ ਦੇ ਪੀਸ ਸੀਗੇ। ਇਹ ਆਪਣਾ ਪਹਿਲਾਂ ਹੈਂਡ ਪੇਂਟ ਦਾ ਸੂਟ ਹੋਇਆ ਹੋਇਆ, ਹੈਂਡ ਪੇਂਟਿੰਗ ਕੀਤੀ ਹੋਈ ਹੈ ਇਹਦੇ ਤੇ। ਬਹੁਤ ਸੋਹਣਾ ਪੀਸ ਬਣਿਆ ਹੈਗਾ। ਇਹਦਾ ਪੂਰੇ ਘੇਰ ਦਾ ਹੋਇਆ ਹੋਇਆ ਪੇਂਟ। ਇਹ ਵਾਲਾ ਇਹਦੇ ਸਲੀਵਸ ਤੇ ਆਊਗਾ। ਬਹੁਤ ਸੋਹਣਾ ਪੀਸ ਬਣਿਆ। ਇਹਦੇ ਨਾਲ ਆਪਾਂ ਨੇ ਟਾਈ ਐਂਡ ਡਾਈ the bottom ਕੀਤੀ ਹੈ। ਇਸ ਤਰ੍ਹਾਂ ਜੋ ਆਪਾਂ ਕਲਰ ਪੇਂਟ ਦੇ ਯੂਜ਼ ਕੀਤੇ ਨੇਗੇ, ਉਹੀਓ ਸੇਮ ਆਪਾਂ ਨੇ ਇਸ ਤਰ੍ਹਾਂ ਬਾਟਮ ਬਣਾਈ ਹੈ ਇਹਦੀ। ਬਹੁਤ ਸੋਹਣਾ ਪੀਸ ਬਣਿਆ ਹੈਗਾ, ਬੁਟੀਕ ਸਟਾਈਲ ਵਿੱਚ ਪੀਸ ਬਣਿਆ। ਆਪਾਂ ਨੇ ਇਸ ਤਰ੍ਹਾਂ ਹੀ ਟਾਈ ਐਂਡ ਡਾਈ ਦਾ ਇਹਦਾ ਟੈਪੀ ਦਾ ਦੁਪੱਟਾ ਰੈਡੀ ਕੀਤਾ ਹੈਗਾ। ਪਿਓਰ ਟੈਪੀ ਤੇ ਦੁਪੱਟਾ ਰੈਡੀ ਹੋਇਆ ਹੈਗਾ। ਸੇਮ ਹੀ ਕਲਰ ਇਹਦੇ ਬਾਟਮ ਵਾਲੇ ਆਪਾਂ ਨੇ ਦੁਪੱਟੇ ਤੇ ਪਾਏ ਹੈਗੇ। ਇਹ ਪਿਓਰ ਚਨੂਨ ਤੇ ਪਿਓਰ ਕਰੇਪ ਤੇ ਦੁਪੱਟਾ।
ਲਾਤੀ।
ਇਹ ਪਿਓਰ ਜੋਰਜੱਟ ਤੇ ਪੀਸ ਰੈਡੀ ਹੋਇਆ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਪੀਸ ਬਣਿਆ ਹੈਗਾ। ਅਗਲਾ ਆਪਣਾ ਇਹ ਵਾਲਾ ਪੀਸ ਬਣਿਆ। ਇਹ ਆਪਣਾ ਮਸਲੀਨ ਤੇ ਬਣਿਆ ਹੋਇਆ। ਬਹੁਤ ਸੋਹਣਾ ਪੀਸ ਬਣਿਆ। ਇਸ ਤਰ੍ਹਾਂ ਇਹਦਾ ਵਰਕ ਹੋਊਗਾ। ਬਹੁਤ ਸੋਹਣਾ ਕਲਰ ਹੈ। ਇਸ ਤਰ੍ਹਾਂ ਇਹਦੇ ਘੇਰ ਤੇ ਵਰਕ ਹੋਊਗਾ ਚਾਕਾਂ ਤੇ। ਬਹੁਤ ਸੋਹਣਾ ਪੀਸ ਬਣਿਆ ਵੀ। ਤੁਸੀਂ ਇਸ ਨੂੰ ਵੀ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਇਸ ਤਰ੍ਹਾਂ ਇਹਦੇ ਸਲੀਵਸ ਤੇ ਵਰਕ ਹੋਊਗਾ। ਇਹ ਆਪਾਂ ਮਸਲੀਨ ਤੇ ਰੈਡੀ ਕੀਤਾ। ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਤੇ, ਕਿਸੇ ਵੀ ਕਲਰ 'ਚ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਅਗਲਾ ਪੀਸ ਆਪਣਾ ਇਹ ਬਣਿਆ। ਇਹ ਵੀ ਪੀਸ ਬਹੁਤ ਸੋਹਣਾ ਬਣਿਆ। ਪਿਓਰ ਜਾਰਜਟ ਦਾ ਸਟੱਫ ਹੈ ਇਹ। ਇਸ ਤਰ੍ਹਾਂ ਇਹਦੀ ਆਪਾਂ ਡਿਜ਼ਾਈਨਿੰਗ ਕੀਤੀ ਹੈ। ਜਾਲੇ ਆਪਾਂ ਨੇ ਇਹਦੇ ਫੈਬਰਿਕ ਲਗਾ ਕੇ ਇਸ ਤਰ੍ਹਾਂ ਇਹਨੂੰ ਵਰਕ ਕਰਕੇ ਫਿਨਿਸ਼ਿੰਗ ਦਿੱਤੀ ਹੈ। ਇਹ ਵਾਲਾ ਇਹਦੇ ਸਲੀਵਸ ਤੇ ਵਰਕ ਹੋਊਗਾ। ਬਹੁਤ ਸੋਹਣਾ ਪੀਸ ਬਣਿਆ ਇਹ ਵੀ। ਇਸ ਤਰ੍ਹਾਂ ਇਹਦੇ ਨਾਲ ਪ੍ਰਿੰਟ ਹੀ ਬਾਟਮ ਹੈ। ਤੁਸੀਂ ਇਹਨੂੰ ਵੀ ਕਿਸੇ ਵੀ ਫੈਬਰਿਕ 'ਚ ਰੈਡੀ ਕਰਵਾ ਸਕਦੇ ਹੋ। ਅਗਲਾ ਪੀਸ ਆਪਣਾ ਇਹ ਬਣਿਆ ਕ੍ਰਸ਼ ਸਿਲਕ ਤੇ। ਇਹ ਹੈਂਡ ਵਰਕ ਤੇ ਬਣਿਆ। ਇਹ ਇਸ ਤਰ੍ਹਾਂ ਉੱਪਰ ਤੱਕ ਇਹਦੇ ਕਲੀਆਂ ਬਣੀਆਂ ਹੋਈਆਂ ਨੇਗੀਆਂ। ਛਿੱਪੀ ਦਬਕੇ ਦਾ ਕੰਮ ਕੀਤਾ। ਬਹੁਤ ਸੋਹਣਾ ਪੀਸ ਬਣਿਆ ਵੀ। ਇਹ ਵਾਲਾ ਇਹਦੇ ਫਲਾਵਰ ਸਲੀਵਸ ਤੇ ਬਣਿਆ ਹੋਇਆ ਹੈਗਾ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ 'ਚ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।